ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅ, ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸਦਕਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨ ਗੁਰਸਿੱਖ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਸੋਲਾਂ ਸੌ ਪਝੱਤਰ ਦੇ ਵਿੱਚ ਹੁੰਦੀ ਹੈ ਤੇ ਹੁਣ ਦੋ ਹਜ਼ਾਰ ਪੱਚੀ ਚੱਲਦਾ ਤੇ ਸਾਢੇ ਤਿੰਨ ਸੌ ਸਾਲ ਪੂਰਾ ਹੋ ਗਿਆ। ਤੇ ਇਹ ਸ਼ਤਾਬਦੀ ਜਿਹੜੀ ਆਈ ਹੈ ਤੇ ਇਸ ਸ਼ਤਾਬਦੀ ਨੂੰ ਵੱਡੇ ਪੱਧਰ 'ਤੇ ਮਨਾਉਣ ਦਾ ਅਸੀਂ ਯਤਨ ਕਰ ਰਹੇ ਹਾਂ ਵੀ ਇਹ ਸ਼ਤਾਬਦੀ ਜਿਹੜੀ ਉਹ ਵੱਡੇ ਪੱਧਰ 'ਤੇ ਮਨਾਈ ਜਾਵੇ। ਸ਼ਤਾਬਦੀ ਵੱਡੇ ਪੱਧਰ 'ਤੇ ਕਿੱਦਾਂ ਮਨਾਉਣੀ ਹੈ ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਆਪਾਂ ਜਿਹੜੀ ਹੈਗੀ ਉਹ ਬੈਠੇ ਹਾਂ ਇਕੱਠੇ ਹੋ ਕੇ। ਸ਼ਤਾਬਦੀਆਂ ਤਾਂ ਅਸੀਂ ਪਹਿਲਾਂ ਵੀ ਮਨਾਈਆਂ ਜਿਹੜੀਆਂ ਉਹ ਵੱਡੇ ਪੱਧਰ 'ਤੇ ਮਨਾਈਆਂ, ਜਿਵੇਂ ਗੁਰੂ ਨਾਨਕ ਦੇਵ ਜੀ ਦਾ ਸਾਢੇ ਪੰਜ ਸੌ ਸਾਲਾਂ ਅਸੀਂ ਸ਼ਤਾਬਦੀ ਮਨਾਈ, ਅਖੰਡ ਪਾਠ ਸਾਹਿਬ ਕੀਤੇ, ਲੰਗਰ ਲਾ ਤੇ ਜਾਂ ਅਸੀਂ ਨਗਰ ਕੀਰਤਨ ਕਰਦੇ। ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਚਾਰ ਸੌ ਸਾਲਾ ਸ਼ਤਾਬਦੀ ਮਨਾਈ, ਪ੍ਰਕਾਸ਼ ਦਿਹਾੜਾ ਇਹਨਾਂ ਦਾ ਮਹਾਰਾਜ ਦਾ, ਅਤੇ ਉਦੋਂ ਵੀ ਅਸੀਂ ਇੱਦਾਂ ਹੀ ਨਗਰ ਕੀਰਤਨ ਕਰਤੇ ਜਾਂ ਅਸੀਂ ਅਖੰਡ ਪਾਠ ਸਾਹਿਬ ਕਰਤੇ ਅਤੇ ਜਾਂ ਫਿਰ ਅਸੀਂ ਲੰਗਰ ਲਾਤੇ। ਵੀ ਜਿੰਨੀਆਂ ਵੀ ਸ਼ਤਾਬਦੀਆਂ ਮਨਾਈਆਂ ਅਸੀਂ ਇੱਦਾਂ ਹੀ ਮਨਾਈਆਂ। ਚਲੋ ਅਸੀਂ ਗੁਰੂ ਦੇ ਸਿੱਖ ਹਾਂ, ਸਾਡੇ ਅੰਦਰ ਚਾਅ ਗਾ ਅਤੇ ਸਾਨੂੰ ਸ਼ਤਾਬਦੀਆਂ ਮਨਾਉਣੀਆਂ ਚਾਹੀਦੀਆਂ, ਅਖੰਡ ਪਾਠ ਸਾਹਿਬ ਵੀ ਹੋਣੇ ਚਾਹੀਦੇ ਆ, ਨਗਰ ਕੀਰਤਨ ਵੀ ਹੋਣ, ਉਤਸ਼ਾਹ ਵੱਧਦਾ ਗਾ ਅਤੇ ਲੰਗਰ ਵੀ ਲੱਗਣੇ ਚਾਹੀਦੇ ਆ। ਪਰ ਇੱਕ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਵੀ ਅਸੀਂ ਸ਼ਤਾਬਦੀਆਂ ਤਾਂ ਮਨਾਤੀਆਂ, ਪਰ ਸਾਡੀ ਇਨਪੁੱਟ ਬਹੁਤ ਲੱਗੀ, ਪਰ ਆਊਟਪੁੱਟ ਸਾਡੀ ਜ਼ੀਰੋ ਆ। ਜਿਹੜੀ ਸੰਗਤ ਨੂੰ ਅਸੀਂ ਗੁਰੂ ਨਾਲ ਜੋੜਨਾ ਸੀਗਾ, ਪਰ ਅਸੀਂ ਸੰਗਤ ਨੂੰ ਗੁਰੂ ਨਾਲ ਜੋੜ ਨਹੀਂ ਸਕੇ। ਅਤੇ ਅੱਜ ਹੀ ਆਪਾਂ ਲਾ ਲਓ ਕਿੰਨੇ ਕੁ ਜਾਣੇ ਬੈਠੇ ਹਾਂ ਆਪਾਂ, ਹੈ ਨਾ, ਗਿਣਤੀ ਦੇ ਹੈਗੇ। ਭਾਵ ਕਿ ਵੀ ਗੁਰੂ ਦੀ ਬਾਣੀ ਤੋਂ ਅਸੀਂ ਵਾਂਝੇ ਰਹਿ ਗਏ, ਜਿਹਦਾ ਕਾਰਨ ਸਭ ਤੋਂ ਵੱਡਾ ਵੀ ਅੱਜ ਸਾਡੇ ਘਰ ਜਿਹੜੇ ਹੈ ਉਹ ਨਸ਼ਈ ਖਾਨੇ ਬਣ ਚੁੱਕੇ ਹੈ। ਬਹੁਤੇ ਘਰਾਂ 'ਚ ਨਸ਼ਾ ਚੱਲਦਾ ਅਤੇ ਬਹੁਤੇ ਘਰ ਜਿਹੜੇ ਹੈਗੇ ਅਤੇ ਉਹ ਕਾਟੋ ਕਲੇਸ਼ਖਾਨਾ ਬਣ ਗਏ ਆ, ਲੜਾਈ ਝਗੜੇ ਚੱਲੀ ਜਾ ਰਹੇ ਆ। ਅਤੇ ਬਹੁਤੇ ਘਰ ਜਿਹੜੇ ਆ ਬਿਮਾਰੀ ਖਾਨਾ ਬਣ ਚੁੱਕੇ ਆ। ਜੇ ਇੱਕ ਜਣਾ ਠੀਕ ਹੁੰਦਾ ਦੂਜਾ ਬਿਮਾਰ ਹੋ ਜਾਂਦਾ, ਦੂਜਾ ਠੀਕ ਹੁੰਦਾ ਤਾਂ ਦੂਜਾ ਬਿਮਾਰ ਹੋ ਜਾਂਦਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਵੀ ਸਾਡੇ ਘਰਾਂ ਦੇ ਵਿੱਚੋਂ ਅੱਜ ਗੁਰੂ ਸਾਹਿਬ ਦੀ ਬਾਣੀ ਚਲੀ ਗਈ। ਹੁਣ ਜਿਹੜੇ ਘਰਾਂ ਦੇ ਵਿੱਚ ਗੁਰੂ ਸਾਹਿਬ ਦੀ ਬਾਣੀ ਚਲੀ ਗਈ, ਜਿਹੜੇ ਘਰਾਂ 'ਚ ਗੁਰੂ ਦੀ ਬਾਣੀ ਹੈ ਨਹੀਂ, ਅਤੇ ਤੁਸੀਂ ਸੋਚ ਕੇ ਦੇਖੋ ਵੀ ਉਹ ਘਰ ਪਵਿੱਤਰ ਕਿਵੇਂ ਹੋਊਗਾ। ਅਤੇ ਅਸੀਂ ਸ਼ਬਦ ਪੜ੍ਹਦੇ ਹਾਂ, ਜਿੱਥੇ ਜਾਏ ਵਾਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਅਸੀਂ ਇਹ ਵਚਨ ਪੜ੍ਹਦੇ ਹਾਂ ਵੀ ਜਿੱਥੇ ਗੁਰੂ ਸਾਹਿਬ ਦੀ ਬਾਣੀ ਦਾ ਵਾਸ ਹੈਗਾ ਤਾਂ ਉਹ ਘਰ ਪਵਿੱਤਰ ਹੋ ਜਾਂਦਾ ਅਤੇ ਉਹ ਘਰ ਜਿਹੜਾ ਗਾ ਵਧੀਆ ਹੋ ਜਾਂਦਾ। ਪਰ ਅੱਜ ਸਾਡੇ ਘਰ ਜਿਹੜੇ ਉਹ ਪਵਿੱਤਰ ਨਹੀਂ ਹੈ। ਅਤੇ ਅੱਜ ਅਸੀਂ ਹਾਲਾਤ ਇੱਦਾਂ ਦੇ ਦੇਖਦੇ ਹਾਂ ਵੀ ਕਈਆਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਗਾ, ਠੀਕ ਹੈ, ਗੁਰੂ ਦੇ ਨਾਲ ਜੁੜੇ ਹੈ, ਪਰ ਬਾਣੀ ਉਹਨਾਂ ਕੋਲ ਵੀ ਹੈ ਨਹੀਂ, ਉਹ ਵੀ ਬਾਣੀ ਤੋਂ ਵਾਂਝੇ ਹੈ। ਅੰਮ੍ਰਿਤ ਛਕਿਆ ਹੋਇਆ ਪਰ ਘਰੇ ਆਪਣੇ ਬਾਣੀ ਕਦੇ ਨਹੀਂ ਪੜ੍ਹਦੇ ਉਹ।
ਅਤੇ ਪਹਿਲੇ ਸਮੇਂ ਸਾਡੇ ਬਜ਼ੁਰਗ ਸੀ ਜਿਹੜੇ ਕਿੰਨੀ ਕਿੰਨੀ ਬਾਣੀ ਪੜ੍ਹਦੇ ਸੀ, ਉਦੋਂ ਪਰਿਵਾਰ ਇਕੱਠੇ ਰਹਿੰਦੇ ਸੀਗੇ, ਆਪਸ ਵਿੱਚ ਹੀ ਪਿਆਰ ਸੀਗਾ, ਕਿੰਨੀ ਮੁਹੱਬਤ ਸੀ ਆਪਸ ਵਿੱਚ, ਠੀਕ ਹੈ, ਅਤੇ ਤੰਦਰੁਸਤ ਸਰੀਰ ਤੰਦਰੁਸਤ ਰਹਿੰਦੇ ਸੀਗਾ, ਆਪਦੀ ਕਿਰਤ ਕਰਦੇ ਸੀ, ਨਾਮ ਜਪਦੇ ਸੀ ਅਤੇ ਵੰਡ ਕੇ ਛਕਦੇ ਸੀ, ਜੋ ਸਿਧਾਂਤ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਦਿੱਤਾ। ਪਰ ਅੱਜ ਇਹ ਸਾਡੇ ਚੋਂ ਸਿਧਾਂਤ ਚਲੇ ਗਏ, ਅਸੀਂ ਸਿਰਫ ਕੇਵਲ ਲੰਗਰਾਂ ਤੱਕ ਸੀਮਿਤ ਰਹਿ ਗਏ ਹਾਂ, ਜਾਂ ਅਖੰਡ ਪਾਠ ਸਾਹਿਬ ਕਰਾ ਲਓ ਜੀ, ਜਾਂ ਨਗਰ ਕੀਰਤਨ ਕਰ ਲਓ, ਵੀ ਇੱਦਾਂ ਦੀ ਅਸੀਂ ਗੱਲਾਂ ਜਿਹੜੀਆਂ ਕਰਨੀਆਂ ਸ਼ੁਰੂ ਕੀਤੀਆਂ। ਅਤੇ ਅਸੀਂ ਇਸ ਕਰਕੇ ਤੁਰੇ ਹਾਂ ਵੀ ਜਿਹੜੀ ਸ਼ਤਾਬਦੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ, ਉਹ ਅਸੀਂ ਆਪਾਂ ਉਹਦੇ ਘਰਾਂ ਦੇ ਵਿੱਚ ਮਨਾਈਏ। ਘਰਾਂ ਦੇ ਵਿੱਚ ਕਿਉਂ ਮਨਾਈਏ? ਕਿਉਂਕਿ ਅਸੀਂ ਆਪਾਂ ਉਹਦੇ ਘਰਾਂ ਨੂੰ ਪਵਿੱਤਰ ਕਰਨਾ। ਮੈਂ ਫਿਰ ਕਹਿੰਦੇ ਹਾਂ, ਅੱਜ ਸਾਡੇ ਘਰ ਨਸ਼ਈ ਖਾਨੇ ਬਣ ਗਏ ਹੈ, ਸਾਡੇ ਘਰ ਕਾਟੋ ਕਲੇਸ਼ ਖਾਨੇ ਬਣ ਚੁੱਕੇ ਆ, ਸਾਡੇ ਘਰ ਅੱਜ ਜਿਹੜੇ ਹੈਗੇ ਅਤੇ ਉਹ ਬਿਮਾਰੀ ਦੇ ਘਰ ਬਣ ਚੁੱਕੇ ਆ। ਜੇ ਅਸੀਂ ਆਪਣੇ ਘਰ ਨੂੰ ਪਵਿੱਤਰ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਆਪੋ ਆਪਦੇ ਘਰਾਂ ਦੇ ਵਿੱਚ ਬਾਣੀ ਨੂੰ ਪੜ੍ਹਨਾ ਪੈਣਾ ਜਾਂ ਬਾਣੀ ਨੂੰ ਸੁਣਨਾ ਪੈਣਾ। ਗੱਲਾਂ ਹੀ ਦੋ ਨੇ, ਮਹਾਰਾਜ ਜੀ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ। ਜਾਂ ਅਸੀਂ ਬਾਣੀ ਪੜ੍ਹਨ ਵਾਸਤੇ ਆਏ ਅਤੇ ਜਾਂ ਅਸੀਂ ਸੁਣਨ ਵਾਸਤੇ ਆਏ ਹਾਂ। ਅਤੇ ਹੁਣ ਅਸੀਂ ਦੋਨੇ ਚੀਜ਼ਾਂ ਨਹੀਂ ਕਰਦੇ, ਨਾ ਅਸੀਂ ਬਾਣੀ ਸੁਣਦੇ ਹਾਂ ਅਤੇ ਨਾ ਅਸੀਂ ਪੜ੍ਹਦੇ ਹਾਂ। ਹੁਣ ਮੰਨ ਲਓ ਵੀ ਜੇ ਆਪਾਂ ਅਖੰਡ ਪਾਠ ਸਾਹਿਬ ਵੀ ਆਪਾਂ ਗੁਰੂ ਘਰ ਕਰਾ ਤਾ।